ਇਹੀ ਚਰਨਜੀਤ ਚੰਨੀ ਨੇ ਉਦੋਂ ਵੀਹ ਬੰਦੇ ਭੇਜ ਕੇ ਅੱਗੇ ਤੇ ਨਾਲ ਪੁਲਿਸ ਵਾਲਿਆਂ ਨੂੰ ਰਲਾ ਕੇ ਉਹ ਮੂਹਰੇ ਉਹਨਾਂ ਦੇ ਰੋਕਤਾ। ਜਿਆਣੀ ਸਾਹਿਬ ਹੁਣੀ ਤਾਂ ਉਡੀਕ ਰਹੇ ਸੀ ਬੈਠੇ, ਸਾਰੇ ਤਿਆਰੀਆਂ ਸੀਗੀਆਂ, ਉਹਨਾਂ ਨੇ ਐਡੀਆਂ ਵੱਡੀਆਂ ਅਨਾਉਂਸਮੈਂਟਾਂ ਕਰਨੀਆਂ ਸੀ ਉਦਣ, ਉਹਨਾਂ ਨੂੰ ਪੁਲ ਤੇ ਰੋਕ ਕੇ ਇੱਕ ਪ੍ਰਾਈਮ ਮਿਨਿਸਟਰ। ਉਹੀ ਗੱਲ ਹੁਣ ਹੁਣ ਉਦਣ ਪ੍ਰਾਈਮ ਮਿਨਿਸਟਰ ਸਾਹਿਬ ਆਏ, ਮੈਂ ਉੱਥੇ ਮੌਜੂਦ ਸੀਗਾ, ਬਿਲਕੁਲ ਜਿਹੜਾ ਕੁਝ ਉਹਨਾਂ ਨੇ ਕਿਹਾ ਉਹ ਪ੍ਰਾਈਮ ਮਿਨਿਸਟਰ ਸਾਹਿਬ ਨੇ ਆਰਾਮ ਨਾਲ ਬਹਿ ਕੇ ਇੱਕ ਇੱਕ ਗੱਲ ਉਹਨਾਂ ਦੀ ਸੁਣੀ, ਜਿਹੜੀ ਕਿ ਹਜੇ ਕਿ ਪ੍ਰਾਈਮ ਮਿਨਿਸਟਰ ਦੇ ਆਪ ਦੇ ਬੜੇ ਜਿਹੜੇ ਆ ਉਹ ਆਫਿਸ, ਉਹਨਾਂ ਦੇ ਆਪ ਦੇ ਹਰ ਚੀਜ਼ ਉਹਨਾਂ ਨੂੰ ਆਪਦੀ ਜਾਣਕਾਰੀ ਹੁੰਦੀ ਹੈ, ਪਰ ਉਹਨਾਂ ਨੇ ਪੰਜਾਬ ਦੀ ਗੱਲ ਸੁਣੀ। ਪਰ ਬਦਕਿਸਮਤੀ ਇਹ ਆ ਵੀ ਇਹ ਚਾਹੁੰਦੇ ਆ ਵੀ ਪ੍ਰਧਾਨ ਮੰਤਰੀ ਕਿਤੇ ਪੰਜਾਬ ਤੋਂ ਕਿਸ ਤਰੀਕੇ ਨਾਲ ਅਸੀਂ ਦੂਰ ਕਰਕੇ ਰੱਖੀਏ ਵੀ ਪੰਜਾਬ ਨੂੰ ਕੋਈ ਫਾਇਦਾ ਨਾ ਹੋਵੇ। ਹੁਣ ਇਹ ਲੋਕਾਂ ਨੇ ਅੱਗੇ ਸੋਚਣਾ ਵੀ ਆਪਾਂ ਪ੍ਰਧਾਨ ਮੰਤਰੀ ਜਿਨ੍ਹਾਂ ਦੀ ਉਨੱਤੀ ਤੱਕ ਸਰਕਾਰ ਆ ਜੀ, ਸਾਡੇ ਵਰਗੇ ਮੰਤਰੀ ਨੇ, ਉੱਥੋਂ ਫਾਇਦਾ ਕਿਵੇਂ ਲੈਣਾ ਬਾਕੀ ਸੂਬੇ ਜਿਹੜੇ ਲੈ ਰਹੇ ਆ। ਇਹ ਗੱਲ ਲੋਕਾਂ ਨੂੰ ਸੋਚਣ ਦੀ ਲੋੜ ਆ। ਇਹ ਤਾਂ ਜਮਾ ਆ ਜਿਹੜਾ ਮੈਂ ਕਹਿਣਾ ਨਹੀਂ ਚਾਹੁੰਦਾ ਹੁੰਦਾ, ਮੈਂ ਇਹਨੂੰ ਚੰਗੀ ਤਰ੍ਹਾਂ ਜਾਣਦਾ, ਇਹ ਭੰਡਕਪਣੇ ਤੋਂ ਕੁਝ ਨਹੀਂ। ਹਸਪੀਟਲੋਂ ਬਾਹਰ ਆਇਆ, ਕੀ ਕੀਤਾ? ਦੋ ਪ੍ਰੈਸ ਕਾਨਫਰੰਸ, ਸਭ ਨੂੰ ਟੀਚਰਾਂ, ਕੋਈ ਕਿਸੇ ਬਾਰੇ ਕੋਈ ਨਹੀਂ, ਸਿਰਫ ਟੀਚਰਾਂ ਤੋਂ ਸਿਵਾਏ ਕੁਝ ਨਹੀਂ। ਦੂਜੇ ਪਾਸੇ ਕਾਂਗਰਸ ਆ, Rahul ਗਾਂਧੀ ਦਾ ਅੱਜ ਪ੍ਰੋਗਰਾਮ ਆਇਆ ਵੀ Rahul ਗਾਂਧੀ ਜੀ ਪਠਾਨਕੋਟ ਪਹੁੰਚ ਰਹੇ ਆ, ਮੈਂ ਕੱਲ ਨੂੰ ਆਉਣਗੇ, ਪਰਸੋਂ ਜਿੱਦਣ ਵੀ ਆਉਣਗੇ। ਪਰ ਮੈਂ ਤੁਹਾਡੇ ਰਾਹੀਂ ਇੱਕ ਕਾਂਗਰਸ ਪਾਰਟੀ ਨੂੰ ਪੁੱਛਣਾ ਚਾਹੁੰਦਾ, ਜਿਹੜੇ ਕਿ ਬਿਲਕੁਲ ਗਾਇਬ ਰਹੇ ਆ, ਦਿਖੇ ਨਹੀਂ ਇੱਕ ਦੋ ਦਿਨ ਡਰਾਮੇ ਜੇ ਕਰਕੇ ਦਸ ਦਸ ਦੇ ਵੀਹ ਵੀਹ ਦੇ ਨੋਟ ਚੱਕ ਕੇ। ਮੈਂ ਅੱਜ ਕੋਈ ਨਾ ਜਿਹੜਾ Rahul ਗਾਂਧੀ ਜੀ ਹਮੇਸ਼ਾ ਇਹ ਆਪ ਉਹ ਕਹਿੰਦੇ ਆ, ਚਾਹੇ ਉਹ ਗੁਜਰਾਤ ਹੋਵੇ ਚਾਹੇ ਹੋਰ ਜਗ੍ਹਾ ਬਿਹਾਰ ਹੋਵੇ, ਵੀ ਸਾਡੇ ਪਾਰਟੀ ਦੇ ਵਿੱਚ ਕਾਂਗਰਸ 'ਚ ਜਿਵੇਂ ਘੋੜੇ ਹੁੰਦੇ ਆ, ਉਹਦੇ ਵਿੱਚ ਸਾਡੇ ਵਿਆਹ ਵਾਲੇ ਘੋੜੇ ਵੀ ਨੇ, ਸਾਡੇ ਰੇਸ ਵਾਲੇ ਘੋੜੇ ਵੀ ਨੇ, ਸਾਡੇ ਲੰਗੜੇ ਘੋੜੇ ਵੀ ਨੇ। ਅਸੀਂ ਜਿਹੜੇ ਗਲਤ ਘੋੜੇ ਆ, ਜਿਹੜੇ ਵਿਆਹ ਵਾਲੇ, ਅਸੀਂ ਰੇਸ 'ਚ ਭੇਜ ਦਿੰਨੇ ਆ, ਰੇਸ ਵਾਲੇ ਘੋੜਿਆਂ ਨੂੰ ਵਿਆਹ 'ਚ ਭੇਜ ਦਿੰਨੇ ਆ। ਇਹ ਗੱਲ ਉਹਨਾਂ ਨੇ ਕਹੀ ਕਿ ਨਹੀਂ ਕਹੀ? ਉਦੋਂ ਬਾਅਦ ਉਹਨਾਂ ਨੇ ਇਹ ਵੀ ਜਾ ਕੇ ਕਹੀ ਵੀ ਸਾਡੇ ਵਿੱਚ ਬਹੁਤ ਲੋਕ ਨੇ ਜਿਹੜੇ ਬੀਜੇਪੀ ਦੇ ਬੈਠੇ ਉਹਨਾਂ ਨੂੰ ਮਦਦ ਕਰਦੇ ਆ। ਹੁਣ ਮੈਂ Rahul ਗਾਂਧੀ ਜੀ ਨੂੰ, ਤੁਸੀਂ ਦੱਸੋ Rahul ਗਾਂਧੀ ਕਿਹੜਾ ਘੋੜਾ ਏ? ਮੈਂ ਆਪ ਕੋਈ ਸ਼ਬਦ ਨਹੀਂ ਮਾੜਾ ਵਰਤਣਾ ਚਾਹੁੰਦਾ ਵੀ Rahul ਗਾਂਧੀ ਕਿਹੜਾ ਘੋੜਾ ਏ, ਮੈਨੂੰ ਇਹ ਦੱਸ ਦਿਓ ਵੀ ਜਦੋਂ ਹੜ੍ਹ ਆਏ ਹੋਣ ਪੰਜਾਬ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ, ਕਾਂਗਰਸੀਆਂ ਨੂੰ ਵੀ ਪੁੱਛ ਲਓ ਵੀ ਤੁਸੀਂ ਕੀ ਮੂੰਹ ਮੂੰਹ ਦਿਖਾਉਣ ਜੋਗੇ ਹੋ ਭਾਈ। ਉਹ ਫਿਰ ਰਹੇ ਸੀ ਕਿਹੜੇ ਦੇਸ਼ 'ਚ? ਮਲੇਸ਼ੀਆ ਦੇ ਵਿੱਚ ਐਸ਼ ਕਰਦੇ ਫਿਰ ਰਹੇ ਸੀ। ਉਧਰ ਵਾਈਸ ਪ੍ਰੈਜ਼ੀਡੈਂਟ ਕੈਂਡੀਡੇਟ ਦੇਤਾ ਕਿ ਜਨਾਬ ਕੈਂਡੀਡੇਟ ਨੂੰ ਖੜਾ ਕਰਕੇ ਚਲੇ ਗਏ ਮਲੇਸ਼ੀਆ। ਹੁਣ ਮੈਨੂੰ ਇਹ ਦੱਸਣ ਵੀ ਇਹ ਕਿਹੜਾ ਘੋੜਾ ਏ? Rahul ਗਾਂਧੀ ਜੀ ਇਹ ਤਿੰਨਾਂ ਚੋਂ ਦੱਸਣ ਵੀ ਕਿਹੜੇ ਘੋੜੇ ਆ ਜਿਹੜੇ ਸਾਰੀ ਕਾਂਗਰਸ ਨੂੰ ਲੋਕਾਂ ਨੂੰ ਛੱਡ ਕੇ, ਉਹ ਲੋਕਾਂ ਦੇ ਤਾਂ ਰੋ ਰੋ ਆਂਸੂ ਵੀ ਮੁੱਕ ਗਏ। ਹੁਣ ਹੁਣ ਕੀ ਕਰਨ ਆਉਣਾ ਤੁਸੀਂ?
ਹੁਣ ਤਾਂ ਜਿਹੜਾ ਕੁਝ ਹੋਣਾ ਸੀ ਰੁੜ ਗਿਆ। ਇਸ ਕਰਕੇ ਇਹ ਦੋਨੋਂ ਪਾਰਟੀਆਂ, ਜਿਹੜਾ ਇੱਕ ਜਾ ਕੇ ਹਸਪਤਾਲ ਦਾਖਲ ਹੋ ਗਿਆ, ਭੱਜ ਗਿਆ, ਇੱਕ ਜਾ ਕੇ ਮਲੇਸ਼ੀਆ ਚਲਾ ਗਿਆ, ਇਹ ਦੋਨਾਂ ਦੀ ਇਹ ਹਾਲਤ ਆ। ਭਗਵੰਤ ਮਾਨ ਸਾਹਿਬ, ਦੂਜਿਆਂ ਨੂੰ ਤੁਸੀਂ ਗੱਲਾਂ ਕਰਦੇ ਹੋ, ਤੁਹਾਡਾ ਤਾਂ ਹਜੇ ਤੱਕ ਤੁਸੀਂ ਕਿਸੇ ਨੂੰ ਵੀਹ ਹਜ਼ਾਰ ਕੀ ਦਵੋਗੇ, ਮੈਂ ਕਹਿਣਾ ਨਹੀਂ ਚਾਹੁੰਦਾ, ਰੱਬ ਕਰੇ ਦੇਣ। ਜਿਹਨੇ ਹਜ਼ਾਰ ਰੁਪਏ ਨਹੀਂ ਦੇ ਸਕੇ ਆਪਣੀਆਂ ਮਾਵਾਂ ਭੈਣਾਂ ਨੂੰ, ਜਿਨ੍ਹਾਂ ਨਾਲ ਕਸਮਾਂ ਖਾ ਕੇ ਜਿਨ੍ਹਾਂ ਦਾ ਹਜ਼ਾਰ ਰੁਪਈਆ ਨਹੀਂ ਦੇ ਸਕੇ, ਇਹਨਾਂ ਤੋਂ ਆਸ ਰੱਖਦੇ ਹੋ ਵੀਹ ਹਜ਼ਾਰ ਦੀ? ਇਸ ਕਰਕੇ ਤੇਈ ਚ ਕਿਸੇ ਨੂੰ ਕੁਝ ਨਹੀਂ ਦਿੱਤਾ। ਇਹ ਬਿਲਕੁਲ ਇਸ ਵੇਲੇ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਗੀ। ਬਿਲਕੁਲ ਜਿਹੜਾ ਮਾਮਲਾ, ਲੋਕ ਇਸ ਵੇਲੇ ਵਿਚਾਰੇ ਹੱਥੋਂ ਹੌਲੇ ਹੋਏ ਬੈਠੇ ਆ, ਦੇਖ ਰਹੇ ਆ ਵੀ ਕਰੀਏ ਕੀ। ਪਰ ਕੇਂਦਰ ਸਰਕਾਰ ਹਮੇਸ਼ਾ ਬਾਂਹ ਫੜੇਗੀ, ਖੜੀ ਆ। ਜਿੱਦਣ ਇਹ ਉਦਣ ਹੀ ਪੈਸਾ ਜਿਹੜਾ ਉਹ ਆ ਜਾਊਗਾ। ਇਸ ਵਾਰ ਫਸਲ ਜਿਹੜੀ ਬਚੀ ਹੋਈ ਫਸਲ ਆ, ਉਹ ਰੱਬ ਦੀ ਮਿਹਰ ਨਾਲ ਬੜੀ ਚੰਗੀ ਫਸਲ ਆ, ਉਹਦਾ ਵੀ ਜਲਦੀ ਤੋਂ ਜਲਦੀ ਜਦੋਂ ਫਸਲ ਮੰਡੀਆਂ 'ਚ ਆਉਣੀ ਸ਼ੁਰੂ ਹੋ ਜਾਏਗੀ, ਇੱਕਦਮ ਉਹਨਾਂ ਦੇ ਖਾਤਿਆਂ 'ਚ ਉਹ ਪੈਸੇ ਵੀ ਜਾਣ ਲੱਗ ਜਾਣਗੇ। ਤੇ ਹੋਰ ਜਿਹੜਾ ਸਵਾਲ ਤੁਸੀਂ ਪੁੱਛਣਾ ਹੋਵੇ,
ਸਰ, ਇਹ ਫੇਅਰ ਡਿਸਟ੍ਰੀਬਿਊਸ਼ਨ ਕਿਵੇਂ ਹੋ ਪਾਏਗੀ, ਇਹਦੀ ਨਿਗਰਾਨੀ ਕਿਵੇਂ ਕੀਤੀ ਜਾਏਗੀ?
ਦੇਖੋ ਇੱਕ ਗੱਲ ਬੜੀ ਖਤਰਨਾਕ ਕੀਤੀ ਹੈ, ਜਿਹੜਾ ਬਿਆਨ ਹਸਪੀਟਲ ਉਹਨਾਂ ਨੇ ਬੋਲਿਆ, ਉਸ ਤੋਂ ਬਾਅਦ ਉਹਨਾਂ ਦਾ ਫਾਈਨਾਂਸ ਮਿਨਿਸਟਰ ਹੈ ਨਾ ਜਿਹੜਾ ਚੀਮਾ, ਉਹ ਪ੍ਰੈਸ ਕਾਨਫਰੰਸ ਕਰ ਰਹੇ ਸੀ। ਉਹਨਾਂ ਨੇ ਗੱਲ ਤੁਸੀਂ ਉਹਨਾਂ ਦੀ ਸੁਣਿਓ ਜ਼ਰੂਰ, ਉਹਨਾਂ ਨੇ ਅਨਾਉਂਸਮੈਂਟ 'ਚ ਕੀ ਕੀਤਾ ਹੈ, ਉਹ ਕਹਿੰਦੇ ਵੀਹ ਹਜ਼ਾਰ ਤੱਕ, ਭਗਵੰਤ ਮਾਨ ਕਹਿ ਰਿਹਾ ਸੀ ਵੀਹ ਹਜ਼ਾਰ, ਫਾਈਨਾਂਸ ਮਿਨਿਸਟਰ ਕਹਿ ਰਹੇ ਅਸੀਂ ਵੀਹ ਹਜ਼ਾਰ ਤੱਕ ਦਵਾਂਗੇ। ਹੁਣ ਇਹੀ ਗੱਲ ਜਿਹੜੀ ਤੁਸੀਂ ਕੀਤੀ ਹੈ, ਇਹ ਦੇਖਣ ਵਾਲੀ ਆ ਵੀ ਕੀ ਕਿਸੇ ਨੂੰ ਪੰਜ ਹਜ਼ਾਰ ਦੇ ਕੇ ਜਾਂ ਪੱਖਪਾਤ ਕਰਨਗੇ, ਕਿਸੇ ਨੂੰ ਦਸ ਹਜ਼ਾਰ ਦੇਣਗੇ। ਵੀਹ ਹਜ਼ਾਰ ਤੱਕ ਤਾਂ ਉਹਨਾਂ ਨੇ ਕਿਹਾ ਵੀ ਹੱਦ ਵੀਹ ਹਜ਼ਾਰ ਆ, ਉਦੋਂ ਥੱਲੇ ਥੱਲੇ ਜਿਹੜਾ ਏ ਉਹ ਉਹਨਾਂ ਨੇ ਜਿਹੜਾ ਪੈਸਾ ਏ ਉਹ ਜਾਣਾ ਏ।
ਇਹ ਕੀ ਕ੍ਰਾਈਟੇਰੀਆ ਰੱਖਿਆ ਜਾਏਗਾ?
ਇੱਕ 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 ਗੱਲ ਹੋਰ ਜਿਹੜੀ ਮੈਂ ਹੁਣੇ ਮੈਂ ਦੱਸ ਰਹੇ ਆ, ਇਹ ਗੱਲ ਬਾਰ-ਬਾਰ ਕਿਸਾਨਾਂ ਨੇ, ਇੱਥੇ ਦੇ ਕਿਸਾਨ ਵੀ ਸੀ, ਉਹ ਕਿਸਾਨ ਬੀਜੇਪੀ ਦੇ ਵੀ ਹੋ ਸਕਦੇ ਆ, ਹਰ ਪਾਰਟੀ ਨਾਲ ਸੰਬੰਧਿਤ ਨੇ, ਇਹ ਤਾਂ ਕੋਈ ਕਹਿ ਨਹੀਂ ਸਕਦਾ ਵੀ ਕਿਸਾਨ ਭਾਈ ਬੀਜੇਪੀ 'ਚ ਨਹੀਂ ਕੋਈ, ਇਹ ਕਿਉਂ ਗਿਆ। ਉਹ ਡਾਇਰੈਕਟ ਸਾਰੇ ਕਹਿ ਰਹੇ ਸੀ ਵੀ ਸਾਡੇ ਖਾਤਿਆਂ ਦੇ ਵਿੱਚ ਪੈਸਾ ਆਉਣਾ ਚਾਹੀਦਾ ਏ। ਹੁਣ ਇਸ ਵੇਲੇ ਹਾਲਾਤ ਇਹ ਆ ਵੀ ਸਾਰੇ ਡਿਪਟੀ ਕਲੈਕਟਰ ਨੇ ਜਿਹੜੇ ਇੱਥੇ ਦਾ ਵੀ ਡੀਸੀ, ਇੱਕ ਰੁਪਈਆ ਵੀ ਕਿਸੇ ਦੇ ਕੋਲ ਫੰਡ ਹੈ ਨਹੀਂਗਾ। ਜੇ ਪੈਂਤੀ ਕਰੋੜ ਰੁਪਈਆ ਵੀਹ ਪੰਚਾਇਤਾਂ ਤੋਂ ਲੈ ਕੇ ਚੀਫ ਮਿਨਿਸਟਰ ਜਿਹੜਾ ਪੈਂਤੀ ਕਰੋੜ ਰੁਪਈਆ ਦਿੱਤਾ ਏ, ਉਹ ਵੀ ਪੰਚਾਇਤਾਂ ਤੋਂ ਪੈਸਾ ਵਾਪਸ ਮੰਗਾ ਕੇ ਦਿੱਤਾ ਏ। ਇਸ ਕਰਕੇ ਬਾਰਾਂ ਹਜ਼ਾਰ ਕਰੋੜ ਰੁਪਈਆ ਵੀ ਖਾ ਗਏ, ਹੋਰ ਪੈਸਾ ਵੀ ਖਾ ਗਏ। ਇਹ ਤਾਂ ਇਹ ਸੋਚਦੇ ਆ ਵੀ ਅਸੀਂ ਆ ਝੂਠਾ ਮੂਠਾ ਕਦੇ ਸੱਠ ਹਜ਼ਾਰ ਕਹਿੰਦੇ ਆ, ਚਾਲੀ ਹਜ਼ਾਰ ਵੀ ਕੇਂਦਰ ਤੋਂ ਆ ਜੇ, ਉਹਦੇ ਨਾਲ ਅਸੀਂ ਪੁੱਤ ਪੁੱਤ ਕਰਕੇ ਆਪਣਾ ਕੰਮ ਸਾਰੀਏ। ਇਹ ਗੱਲ ਤਾਂ ਵੀਹ ਹਜ਼ਾਰ ਦੀ ਹੋ ਗਈ।
ਸਰ, ਪਿਛਲੇ ਪੰਜ ਕਿੱਲੇ ਤੱਕ ਦਾ ਦਿੱਤਾ ਗਿਆ ਮੁਆਵਜ਼ਾ, ਇਸ ਵਾਰ ਕੀ ਕ੍ਰਾਈਟੇਰੀਆ ਰਹੇਗਾ ਜੀ?
ਨਹੀਂ, ਪੰਜ ਕਿੱਲੇ ਦਾ ਕੀ ਮਤਲਬ ਆ ਜੀ? ਜਿੰਨਾ ਜਿੰਨਾ ਕਿਸ ਦਾ ਨੁਕਸਾਨ ਆ ਉਨਾ ਹੋਣਾ ਚਾਹੀਦਾ। ਇਹ ਇਹ ਚਾਹੇ ਕੋਈ ਕਿੱਲੇ ਵਾਲਾ ਹੈ, ਚਾਹੇ ਕੋਈ ਦਸ ਕਿੱਲੇ ਵਾਲਾ ਹੈ, ਉਹ ਉਹਦਾ ਉਹਦਾ ਤਾਂ ਖਰਚਾ ਉਨਾ ਹੀ ਹੋਇਆ ਨਾ। ਇੱਕ ਕਿੱਲੇ ਵਾਲਾ ਉਨਾ ਖਰਚਾ ਉਹਨੇ ਕੀਤਾ ਹੈ, ਦਸ ਕਿੱਲੇ ਵਾਲੇ ਨੇ ਉਨਾ ਹੀ ਖਰਚਾ ਕੀਤਾ। ਇਸ ਕਰਕੇ ਇਹ ਇਹ ਤਾਂ ਇਹ ਤਾਂ ਭਾਈ ਜਿਵੇਂ ਹੁਣ ਉਸ ਜ਼ਮਾਨਾ ਸਾਹਮਣੇ ਹੀ ਆ ਜਾਣੇ ਆ, ਇਹ ਤਾਂ ਹੁਣ ਪਤਾ ਲੱਗ ਹੀ ਜਾਣਾ। ਪਰ ਨਾ ਕਰੇ ਰੱਬ ਕਰੇ ਠੀਕ ਰੱਖੇ, ਹਸਪਤਾਲ 'ਚ ਨਾ ਜਾਣ।
ਸਰ,
ਸਰ, ਤੁਸੀਂ ਅੱਜ
ਸੁਖੀ
ਬਾਰਡਰ ਦੀ ਮੇਨ ਮੰਗ ਹੈ ਕੱਚੀਆਂ ਜ਼ਮੀਨਾਂ, ਪੱਕੀਆਂ ਜ਼ਮੀਨਾਂ।
ਤੁਸੀਂ।
ਜਿਹੜੀਆਂ ਜ਼ਮੀਨਾਂ ਕੱਚੀਆਂ ਨੇ, ਕੀ ਕੇਂਦਰ ਉਹਨਾਂ ਨੂੰ ਪੱਕੇ ਕਰੇਗਾ?
ਨਹੀਂ, ਦੇਖੋ, ਇੱਕ ਤੁਸੀਂ ਮੇਰੀ ਗੱਲ ਨੂੰ ਸਮਝੋ, ਇੱਕ ਫੈਡਰਲ ਢਾਂਚਾ ਹੈ ਦੇਸ਼ ਦਾ, ਦੇਸ਼ ਦਾ ਜਿਹੜਾ ਸੂਬੇ ਦਾ, ਸੂਬੇ ਦਾ, ਸੂਬੇ ਤੋਂ ਕਾਨੂੰਨ ਤੋਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਵਿਦਆਊਟ ਸਟੇਟ ਗਵਰਨਮੈਂਟ ਕੁਝ ਨਹੀਂ ਹੋ ਸਕਦਾ। ਇਸ ਕਰਕੇ ਸਟੇਟ ਗਵਰਨਮੈਂਟ ਨੂੰ ਹਿੱਲਣਾ ਚਾਹੀਦਾ। ਜੋ ਜੋ ਤਜਵੀਜ਼ ਇਹ ਬਣਾ ਕੇ ਭੇਜਣਗੇ ਉਹ ਸੈਂਟਰ ਗਵਰਨਮੈਂਟ ਤੋਂ ਅਸੀਂ ਕਰਾ ਕੇ ਦੇਵਾਂਗੇ, ਅਸੀਂ ਤਾਂ ਇੰਨਾ ਕਹਿ ਸਕਦੇ
ਕੇਂਦਰੀ ਮੰਤਰੀਆਂ ਦੀ ਵਿਜ਼ਿਟ ਦੇ ਉੱਪਰ ਸਰਕਾਰ ਸਵਾਲ ਚੱਕ ਰਹੀ ਹੈ, ਮੁੱਖ ਮੰਤਰੀ ਸਵਾਲ ਚੱਕ ਰਹੇ ਨੇ, ਕੀ ਕਹਿੰਦੇ ਨੇ, ਫੋਟੋਆਂ ਕਰਾ ਕੇ ਵਾਪਸੀ ਚਲੇ।
ਹਾਂ। ਫੋਟੋਆਂ ਤਾਂ ਜਿਹੜੀਆਂ ਐ ਹੁਣ ਮੀਡੀਆ ਦਾ ਇੱਕ ਚੌਥਾ ਸਤੰਭ ਆ। ਤੁਸੀਂ ਆਉਨੇ ਹੋ, ਹੁਣ ਤੁਸੀਂ ਆਏ ਹੋ, ਤੁਸੀਂ ਮੇਰੀ ਖਬਰ ਚਲਾ ਦੇਣੀ ਹੈ, ਤੁਹਾਡੇ ਅਖਬਾਰ 'ਚ ਫੋਟੋ ਲੱਗ ਜਾਣੀ ਹੈ। ਤੇ ਹੁਣ ਇਹਦਾ ਮਤਲਬ ਇਹ ਆ, ਇਹ ਕੋਈ ਐਮਰਜੈਂਸੀ ਲੱਗੀ ਆ ਵੀ ਭਗਵੰਤ ਮਾਨ ਤੋਂ ਬਗੈਰ ਕਿਸੇ ਦੀ ਫੋਟੋ ਬਣਾ ਆਵੇ? ਤੇਰਾ ਮਤਲਬ ਇਹ ਆ ਭਗਵੰਤ ਮਾਨ ਸਿੰਘ? ਉਹ ਗੱਲਾਂ ਦੇਖੋ, ਇਹ ਅੱਗੇ ਭਗਵੰਤ ਮਾਨ ਪਤਾ ਕੀ ਆ, ਜਦੋਂ ਹਰੇਕ ਨੂੰ ਚੈਲੰਜ ਕਰਦਾ ਸੀ ਨਾ ਵੀ ਆ ਕੇ ਡਿਬੇਟ ਕਰੋ, ਉਦੋਂ ਜਿਹੜੀ ਲਕੀਰ ਆਪਣਾ ਜਿਹੜੀ ਸਲੇਟ ਸੀ ਨਾ ਉਹ ਬਿਲਕੁਲ ਖਾਲੀ ਪਈ ਸੀ। ਹੁਣ ਹੋ ਗਏ ਸਾਢੇ ਤਿੰਨ ਸਾਲ, ਪਹਿਲਾਂ ਤਾਂ ਬਿਲਕੁਲ ਪੋਚਾ ਸੀ, ਸਾਫ਼ ਸੀ, ਕਿਉਂਕਿ ਨਵੇਂ ਆਏ ਸੀ, ਹਰੇਕ ਨੂੰ ਟੀਚਰ ਕਰਦੇ ਸੀ। ਹੁਣ ਸਾਢੇ ਤਿੰਨ ਸਾਲ ਹੋ ਗਏ, ਹੁਣ ਪਤਾ ਸਲੇਟ ਤੇ ਲਿਖਿਆ ਕੀ ਹੋਇਆ, ਹੁਣ ਪਤਾ ਪੇਪਰ ਤੇ ਲਿਖਿਆ ਕੀ ਹੋਇਆ। ਹੁਣ ਭਗਵੰਤ ਮਾਨ ਸਾਹਿਬ ਤੁਸੀਂ ਕਿਸੇ ਨਾਲ ਡਿਬੇਟ ਕਰਨ ਜੋਗੇ ਨਹੀਂਗੇ, ਕਿਸੇ ਨਾਲ ਤੁਸੀਂ ਗੱਲ ਕਰਨ ਜੋਗੇ ਨਹੀਂਗੇ। ਪਰ ਇਹ ਇੱਕੋ ਗੱਲ ਆ, ਕੱਲ ਵੀ ਮੀਡੀਆ ਵਾਲਿਆਂ ਨੂੰ ਵੀ ਕਿਵੇਂ ਪਿਆ ਰਿਹਾ ਸੀ, ਕਿੰਨੀ ਵਾਰ ਉੱਠ ਕੇ ਭੱਜਿਆ ਮੀਡੀਆ ਤੋਂ। ਜਦੋਂ ਮੀਡੀਆ ਕੋਈ ਗੱਲ ਕਰਦਾ ਸੀ, ਕੁਐਸਚਨ ਪੁੱਛਦਾ ਸੀ, ਉਹਨਾਂ ਨੂੰ ਕਹਿੰਦਾ ਤੁਸੀਂ ਕੌਣ ਹੋ ਜੀ, ਤੁਸੀਂ ਸੋਸ਼ਲ ਮੀਡੀਆ ਵਾਲੇ ਹੋ, ਤੁਸੀਂ ਆ ਚਲਾਉਂਦੇ ਹੋ, ਆਪਣੇ ਆ ਪੇਜ ਚਲਾਉਂਦੇ ਹੋ, ਤੁਹਾਡਾ ਕੀ ਆ? ਹਰੇਕ ਆਦਮੀ ਨੂੰ ਕਿਸੇ ਨੂੰ ਕਹਿੰਦਾ ਸੀ ਤੂੰ ਨਸ਼ਾ ਛੱਡ ਕੇ ਆਇਆ ਹੋਇਆ, ਤੂੰ ਵਿਦਵਾਨ ਬਣਦਾ ਏ, ਤੂੰ ਐਕਸ ਪੱਤਰਕਾਰ ਆ। ਦੇਖਿਆ ਨਾ ਕਿੰਨੀ ਕੱਲ ਗਣਾਈਆਂ। ਉਦੋਂ ਇਹ ਕਹਿੰਦਾ ਸੀ ਹਰ ਪਿੰਡ ਦਾ ਕੋਈ ਵੀ ਸਾਨੂੰ ਕੁਐਸਚਨ ਕਰ ਸਕਦਾ ਏ। ਅੱਜ ਜੇ ਮੀਡੀਆ ਕੁਐਸਚਨ ਕਰਦਾ, ਉਹਨਾਂ ਨੂੰ ਵੀ ਕਹਿੰਦਾ ਵੀ ਤੁਸੀਂ ਮੇਰੇ ਤੋਂ ਕੁਐਸਚਨ ਕਰਦੇ ਕਿਵੇਂ ਹੋ? ਇਸ ਕਰਕੇ ਬਹੁਤ ਬੁਰਾ ਹਾਲ ਆ। ਐਮਐਲਏ ਭਗੌੜੇ ਹੋਏ ਹੋਏ ਨੇ, ਉਹਨਾਂ ਦੇ ਮਗਰ ਪੁਲਿਸਾਂ ਲੱਗੀਆਂ ਹੋਈਆਂ ਏ। ਕੋਈ ਐਮਐਲਏ ਵਿਜੇ ਕੁਮਾਰ ਪ੍ਰਤਾਪ ਵਰਗੇ ਹੋਰ ਐਮਐਲਏ, ਉਹਨਾਂ ਦਾ ਪਤਾ ਹੀ ਨਹੀਂ ਕਿੱਥੇ ਆ। ਇਸ ਕਰਕੇ ਹਾਲ ਬਹੁਤ ਮਾੜਾ। ਇਸ ਵੇਲੇ ਥੋੜਾ ਜਿਹਾ ਪੋਲੀਟੀਕਲ ਗੱਲਾਂ ਵੱਲ ਅਸੀਂ ਕਹਿੰਦੇ ਆ ਵੀ ਘੱਟ ਹੋਵੇ, ਆਹ ਚੀਜ਼ ਵੱਲ ਲੋਕਾਂ ਦੇ ਵੱਲ ਧਿਆਨ ਹੋਵੇ, ਪਰ ਇਹਨਾਂ ਨੂੰ ਨੰਗੇ ਕਰਨੋਂ ਨਹੀਂ ਛੱਡਣਾ। ਇਹ ਇਸੇ ਤਰੀਕੇ ਨਾਲ ਇਹਨਾਂ ਨੇ ਪਹਿਲਾਂ ਨਾ ਸਾਰੇ ਪੋਲੀਟੀਕਲ ਲੋਕਾਂ ਨੂੰ ਇਹਨਾਂ ਨੇ ਇਸੇ ਤਰੀਕੇ ਨਾਲ ਲੋਕਾਂ ਨੂੰ ਬਦਨਾਮ ਕੀਤਾ, ਮਾੜਾ ਕੀਤਾ। ਹੁਣ ਪਤਾ ਲੱਗਦਾ ਵੀ ਤੁਹਾਡਾ ਹਾਲ ਕੀ ਹੈ, ਕਿੱਧਰ ਨੂੰ ਭੱਜੋਗੇ, ਕੋਈ ਰਾਹ ਨਹੀਂਗਾ ਭੱਜਣ ਨੂੰ ਭਗਵੰਤ।